ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਜੀ ਨਿਵਾਜੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਬੇਅੰਤ ਕਿਰਪਾ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਦੀਵਾਨਾਂ ਦੀ ਹਾਜ਼ਰੀ ਭਰਨ ਦਾ ਇਹ ਸਮਾਂ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਸ਼ਰਧਾ ਭਾਵਨਾ ਪ੍ਰੇਮ ਸਹਿਤ ਆਪਾਂ ਸਤਿਗੁਰਾਂ ਦੇ ਸੋਹਣੇ ਦਰਬਾਰ ਵਿੱਚ ਹਾਜ਼ਰ ਹੋਏ ਹਾਂ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਦੁੱਖਾਂ ਦੀ ਨਿਵਰਤੀ, ਸੁੱਖਾਂ ਦੀ ਪ੍ਰਾਪਤੀ ਲਈ ਆਪਾਂ ਅਰਦਾਸ ਕੀਤੀ ਹੈ। ਕੋਟਾਂਤ ਕੋਟ ਸ਼ੁਕਰ ਹੈ, ਧੰਨਵਾਦ ਹੈ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਤੇ ਹੋਰ ਸ਼ਹੀਦਾਂ ਸਿੰਘਾਂ ਦਾ, ਜਿਨ੍ਹਾਂ ਨੇ ਇਹਨਾਂ ਦਿਨਾਂ ਵਿੱਚ ਆਪਣੇ ਸਰੀਰਾਂ ਉੱਪਰ ਅਨੇਕਾਂ ਕਸ਼ਟ ਸਹੇ ਤੇ ਉਹਨਾਂ ਦਾ ਸਦਕਾ ਅੱਜ ਅਸੀਂ ਆਪਣੇ ਘਰ ਪਰਿਵਾਰਾਂ ਵਿੱਚ ਸੁਖੀ ਰਹਿ ਰਹੇ ਹਾਂ। ਅੱਜ ਜੋ ਵੀ ਸਾਡੇ ਕੋਲੇ ਕਿਸੇ ਪ੍ਰਕਾਰ ਦਾ ਕੋਈ ਸੁੱਖ ਹੈ, ਇਹਨਾਂ ਸ਼ਹੀਦਾਂ, ਇਹਨਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਕਰਕੇ ਹੀ ਹੈ। ਇਹਨਾਂ ਨੇ ਸਿੱਖੀ ਸਿਦਕ ਨਿਭਾਇਆ, ਗੁਰੂ ਸਿਧਾਂਤਾਂ ਉੱਤੇ ਪਹਿਰਾ ਦਿੰਦੇ ਹੋਏ ਵੱਡੇ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਆਪਣੇ ਸਰੀਰ ਉੱਤੇ ਇਹਨਾਂ ਨੇ ਸਹਿ ਲਿਆ। ਉਹਨਾਂ ਦੀਆਂ ਕੁਰਬਾਨੀਆਂ ਨੂੰ, ਸ਼ਹੀਦੀਆਂ ਨੂੰ ਕਰੋੜਾਂ ਕਰੋੜਾਂ ਵਾਰੀ ਨਮਸਕਾਰ ਹੈ। ਸੰਸਾਰ ਭਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤਕਰੀਬਨ ਚੰਗੀ ਸੋਚ ਰੱਖਣ ਵਾਲੇ ਸਾਰੇ ਧਰਮਾਂ ਦੇ ਲੋਕ ਬਹੁਤ ਭਿੱਜੇ ਹੋਏ ਮਨ ਦੇ ਨਾਲ ਇਹਨਾਂ ਦਿਨਾਂ ਨੂੰ ਮਨਾ ਰਹੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਹੁਕਮ ਹੋਇਆ ਹੈ ਵੀ ਸਮੂਹ ਸਿੱਖਾਂ ਨੇ 20 ਤਰੀਕ ਤੋਂ ਲੈ ਕੇ 28 ਤਰੀਕ ਤੱਕ ਆਪਣੇ ਘਰ ਪਰਿਵਾਰਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਰਨਾ, ਕੋਈ ਵਿਆਹ ਨਹੀਂ ਕਰਨਾ, ਕੋਈ ਜਨਮ ਦਿਨ ਨਹੀਂ ਮਨਾਉਣੇ, ਕੋਈ ਪਾਰਟੀ ਨਹੀਂ ਕਰਨੀ, ਕੋਈ ਮਠਿਆਈਆਂ ਵਗੈਰਾ ਨਹੀਂ ਖਰੀਦਣੀਆਂ, ਨਹੀਂ ਵੰਡਣੀਆਂ। ਇਸ ਗੱਲ ਦੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹਰ ਸਾਲ ਹੁਕਮਨਾਮਾ ਇਹ ਜਾਰੀ ਹੁੰਦਾ ਹੈ। ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਹਰ ਇੱਕ ਸਿੱਖ ਦਾ ਇਹ ਫਰਜ਼ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਉਹ ਖਿੜੇ ਮੱਥੇ ਪ੍ਰਵਾਨ ਕਰੇ, ਉਹ 'ਤੇ ਅਮਲ ਕਰੇ, ਕਿਉਂਕਿ ਇਸ ਦੁਨੀਆ ਵਿੱਚ ਬਹੁਤ ਵੱਡੇ ਵੱਡੇ ਹੋਏ ਹੈ, ਬੜੀਆਂ ਬੜੀਆਂ ਸੰਸਥਾਵਾਂ ਹੋਈਆਂ, ਰਾਜੇ ਮਹਾਰਾਜੇ ਹੋਏ, ਮੰਤਰੀ ਸੰਤਰੀ ਹੋਏ, ਚਾਹੇ ਧਾਰਮਿਕ ਆਗੂ ਹੋਏ, ਜਿਨ ਹਰ ਇੱਕ ਨੂੰ ਸਮਾਂ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਆਪਣਾ ਸਿਰ ਨਿਵਾਉਣਾ ਪਿਆ, ਹੁਕਮ ਨੂੰ ਮੰਨਣਾ ਪਿਆ, ਭੁੱਲਾਂ ਬਖਸ਼ਾਉਣੀਆਂ ਪਈਆਂ ਨੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਅੱਜ ਵੀ ਬਿਰਾਜਮਾਨ ਨੇ, ਬੈਠੇ ਨੇ ਤੇ ਉਹਨਾਂ ਦੀ ਅਗਵਾਈ ਵਿੱਚ ਹੀ ਹੁਕਮਨਾਮਾ ਜਾਰੀ ਹੁੰਦਾ ਹੈ। ਸੋ ਅੱਜ 10 ਪੋਹ ਦਾ ਦਿਨ ਹੈ। ਆਪਾਂ ਜਾਣਦੇ ਹਾਂ ਵੀ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਸਾਰ ਭਰ ਵਿੱਚ ਸਿੱਖ ਸੰਗਤਾਂ ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬ ਸਾਹਿਬਜ਼ਾਦਿਆਂ ਮਾਤਾ ਜੀ ਨੂੰ ਦਿਨ ਰਾਤ ਯਾਦ ਕਰ ਰਹੇ ਨੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਜਦੇ ਕਰ ਰਹੇ ਨੇ। ਕੱਲ੍ਹ ਵਾਲੇ ਦਿਨ ਅੰਮ੍ਰਿਤ ਵੇਲੇ ਜਦੋਂ ਕਲਗੀਧਰ ਪਾਤਸ਼ਾਹ 9 ਪੋਹ ਨੂੰ ਮਾਛੀਵਾੜੇ ਦੀ ਧਰਤੀ ਨੂੰ ਭਾਗ ਲਾਉਂਦੇ ਨੇ ਤੇ ਪਾਤਸ਼ਾਹ ਜੀ ਨੂੰ ਉਹਨਾਂ ਦੇ ਸੇਵਕ ਭਾਈ ਗੁਲਾਬਾ ਤੇ ਪੰਜਾਬਾ ਆਪਣੇ ਘਰ ਲੈ ਜਾਂਦੇ ਨੇ। ਘਰ ਲਿਜਾ ਕੇ ਚੁਬਾਰੇ ਦੇ ਵਿੱਚ ਸਤਿਗੁਰੂ ਜੀ ਨਾਲ ਨਿਵਾਸ ਕਰਾਉਂਦੇ ਨੇ ਤੇ ਪਾਤਸ਼ਾਹ ਜੀ ਉੱਥੇ ਇਸ਼ਨਾਨ ਕਰਦੇ ਨੇ। ਜਦੋਂ ਇਸ਼ਨਾਨ ਕਰਾਇਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦੇ ਸਰੀਰ ਦੇ ਵਸਤਰ ਲਾਹੇ ਗਏ।
ਗੁਰੂ ਸਾਹਿਬ ਜੀ ਦੇ ਸਿੱਖ ਭਾਈ ਪਿਆਰੇ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ, ਭਾਈ ਗੁਲਾਬਾ ਤੇ ਭਾਈ ਪੰਜਾਬਾ, ਇਹ ਪੰਜ ਜਾਣੇ ਸਤਿਗੁਰਾਂ ਦਾ ਇਸ਼ਨਾਨ ਕਰਾਉਣ ਲੱਗੇ ਨੇ। ਕਮਰ ਕਸਾ ਖੋਲ੍ਹਿਆ, ਚੋਲਾ ਜਿਹੜਾ ਸਰੀਰ ਦੇ ਨਾਲ ਚਿਪਕ ਗਿਆ ਸੀ, ਗਰਮ ਪਾਣੀ ਪਾ ਕੇ ਚੋਲਾ ਸਰੀਰ ਦੇ ਨਾਲੋਂ ਲਾਹਿਆ ਗਿਆ। ਐਡਾ ਦੁੱਖ ਪਾਤਸ਼ਾਹ ਜੀ ਨੇ ਝੱਲਿਆ, ਸਿਰਫ ਸਾਨੂੰ ਸਰਦਾਰੀਆਂ, ਸਾਨੂੰ ਖੁਸ਼ੀਆਂ ਦੇਣ ਵਾਸਤੇ। ਤੇ ਪਾਤਸ਼ਾਹ ਜੀ ਨੇ ਜਦੋਂ ਚੋਲਾ ਲਾਹਿਆ ਤੇ ਦੇਖਿਆ ਵੀ ਇੱਕ ਕਮਰ ਕਸਾ ਥੱਲੇ ਹੋਰ ਲਾਇਆ ਹੋਇਆ ਹੈ। ਗਿਆਨੀ ਸਰਬਜੀਤ ਸਿੰਘ ਜੀ ਨੇ ਇਹ ਕਥਾ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਇੱਕ ਕਮਰ ਕਸਾ ਥੱਲੇ ਦੀ ਹੋਰ ਲਾਇਆ ਤੇ ਭਾਈ ਦਇਆ ਸਿੰਘ ਜੀ ਪੁੱਛਦੇ ਨੇ, ਪਾਤਸ਼ਾਹ ਜੀ, ਵੀ ਥੱਲੇ ਦੀ ਵੀ ਕਮਰ ਕਸਾ ਆਪ ਜੀ ਨੇ ਲਾਇਆ ਹੈ? ਸੋ ਸਤਿਗੁਰੂ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਵੀ ਸਾਨੂੰ ਵੀ ਭੁੱਖ ਲੱਗਦੀ ਹੈ। ਜਦੋਂ ਭੁੱਖ ਲੱਗਦੀ ਸੀ, ਕਹਿੰਦੇ ਮੈਂ ਇਸ ਕਮਰ ਕਸੇ ਨੂੰ ਹੋਰ ਜ਼ਿਆਦਾ ਕੱਸ ਲੈਂਦਾ ਸੀ ਤੇ ਆਪਣੇ ਮਨ ਨੂੰ ਇਹ ਗੱਲ ਕਹਿੰਦਾ ਸੀ, ਗੋਬਿੰਦ ਸਿੰਘ, ਵੀ ਜਿਹੜੇ ਦੋ ਪ੍ਰਸ਼ਾਦੇ ਤੂੰ ਛਕਣੇ ਆ, ਤੂੰ ਰਹਿਣ ਦੇ, ਤੇਰੇ ਜਾਨ ਤੋਂ ਪਿਆਰੇ ਸਿੰਘ ਕੋਈ ਛਕ ਲੈਣਗੇ। ਕਹਿੰਦੇ ਮੈਂ ਆਪਣੀ ਭੁੱਖ ਉੱਤੇ ਵੀ ਇੰਨਾ ਜ਼ਿਆਦਾ ਕਾਬੂ ਪਾ ਲਿਆ, ਇਹ ਸੋਚ ਕੇ ਮਨ ਨੂੰ ਸਮਝਾ ਲਿਆ ਵੀ ਤੂੰ ਪ੍ਰਸ਼ਾਦਾ ਛਕਣ ਨੂੰ ਰਹਿਣ ਦੇ, ਇਹ ਦੋ ਪ੍ਰਸ਼ਾਦੇ ਤੇਰੇ ਕਿਸੇ ਸਿੰਘ ਦੇ ਕੰਮ ਆਉਣਗੇ, ਉਹਦੀ ਭੁੱਖ ਮਿਟਾਉਣਗੇ। ਇੰਨਾ ਜ਼ਿਆਦਾ ਪਿਆਰ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਦੇ ਨਾਲ ਕੀਤਾ ਏ, ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਨੇ। ਸਰਬੰਸ ਵਾਰ ਦਿੱਤਾ, ਸਾਹਿਬਜ਼ਾਦੇ ਸ਼ਹੀਦ ਕਰਾ ਦਿੱਤੇ, ਰਾਜ ਭਾਗ ਗਿਆ। ਨੰਗੇ ਪੈਰ ਚਰਨੀਂ ਪਾਤਸ਼ਾਹ ਚਮਕੌਰ ਸਾਹਿਬ ਤੋਂ ਚੱਲੇ, ਸਾਰੀ ਰਾਤ ਸਫ਼ਰ ਕਰਦੇ ਹੋਏ ਮਾਛੀਵਾੜੇ ਪਹੁੰਚੇ। ਨੰਗੇ ਪੈਰੀਂ ਇਸ ਕਰਕੇ ਚੱਲੇ, ਇਸ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਪਾਤਸ਼ਾਹ ਜੀ ਨੇ ਜੋੜਾ ਉਤਾਰ ਦਿੱਤਾ ਸੀ ਤੇ ਜਦੋਂ ਹੁਣ ਭਾਈ ਦਇਆ ਸਿੰਘ ਜੀ ਨੇ ਪੁੱਛਿਆ, ਮਹਾਰਾਜ, ਤੁਹਾਡਾ ਜੋੜਾ ਕਿੱਥੇ ਹੈ? ਤੇ ਗੁਰੂ ਸਾਹਿਬ ਕਹਿਣ ਲੱਗੇ, ਦਇਆ ਸਿੰਘ ਜੀ, ਜਦੋਂ ਅਸੀਂ ਚਮਕੌਰ ਸਾਹਿਬ ਤੋਂ ਤੁਰੇ ਨਾ, ਜੋੜਾ ਅਸੀਂ ਲਾਹ ਦਿੱਤਾ ਸੀ। ਕਿਉਂ? ਉਹ ਇਸ ਕਰਕੇ ਵੀ ਮੈਦਾਨੇ ਜੰਗ ਦੇ ਵਿੱਚ ਵੈਰੀਆਂ ਦੇ ਨਾਲ ਜੂਝਦੇ ਹੋਏ ਸਾਡੇ ਜਿਹੜੇ ਜਾਨ ਤੋਂ ਪਿਆਰੇ ਸਿੰਘ ਨੇ, ਕਿਤੇ ਇਹਨਾਂ ਦੇ ਦਮਾਲੇ ਨਾ ਖੁੱਲ੍ਹ ਗਏ ਹੋਣ।
ਤੇ ਕੇਸ ਨਾ ਖਿੱਲਰ ਗਏ ਹੋਣ ਤੇ ਰਾਤ ਦੇ ਹਨੇਰੇ ਵਿੱਚ ਕਿਤੇ ਗਲਤੀ ਦੇ ਨਾਲ ਮੇਰਾ ਜਿਹੜਾ ਪੈਰ ਹੈ ਉਹਨਾਂ ਦੇ ਕਿਸੇ ਕੇਸ ਦੇ ਉੱਤੇ ਨਾ ਰੱਖ ਹੋ ਜਾਵੇ, ਇਸ ਕਰਕੇ ਮੈਂ ਜੋੜਾ ਲਾਹ ਦਿੱਤਾ। ਤੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਸਰੀਰ ਵੀ ਇੰਨੇ ਜ਼ਿਆਦਾ ਪਵਿੱਤਰ ਨੇ, ਪੂਜਣ ਯੋਗ ਨੇ, ਵੀ ਕਿਤੇ ਸਰੀਰ ਦੇ ਨਾਲ ਵੀ ਮੇਰਾ ਜੋੜਾ ਨਾ ਲੱਗ ਜਾਵੇ। ਭਾਵ ਕੇਸਾਂ ਦਾ ਸਤਿਕਾਰ ਪਾਤਸ਼ਾਹ ਜੀ ਨੇ ਇੰਨਾ ਕੀਤਾ। ਜੇ ਕਿਤੇ ਸਾਡੀ ਇਹ ਕੌਮ ਜਾਗਦੀ ਹੋਵੇ ਨਾ, ਇਹ ਸੁੱਤੀ ਹੋਈ ਕੌਮ ਹੈ ਸਾਡੀ, ਅੱਧ ਪਚੱਧੀ 10% ਕਹਿ ਲਈਏ ਵੀ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਨੇ, 90% ਤਾਂ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਨੇ, ਜਿਨ੍ਹਾਂ ਨੂੰ ਬਸ ਖਾਣਾ ਪੀਣਾ, ਕੁਝ ਰਾਜ ਭਾਗ ਦੀ, ਅਹੁਦਿਆਂ ਦੀ ਭੁੱਖ ਹੈ ਤੇ ਉਹ ਸਾਰਾ ਕੁਝ ਭੁਲਾਈ ਬੈਠੇ ਨੇ। ਉਹਨਾਂ ਨੇ ਰਾਜਨੀਤੀ, ਝੂਠੀ ਰਾਜਨੀਤੀ ਕਰਦੇ ਹੋਏ ਪੰਜਾਬ ਨੂੰ ਖਤਮ ਕਰਦੇ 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 ਆ ਦੇਖੋ ਅੱਜ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਅੱਜ ਐਸੇ ਹਾਲਾਤ ਹੋਏ ਪਏ ਨੇ, ਵਾਰ-ਵਾਰ ਜ਼ਿਕਰ ਕਰੀਦਾ ਵੀ ਅੱਜ ਕਿਸੇ ਦਾ ਭਰੋਸਾ ਨਹੀਂ ਵੀ ਕਿਹਨੇ ਜੇਬ ਚੋਂ ਪਿਸਤੌਲ ਕੱਢ ਲੈਣੀ ਹੈ ਤੇ ਕਿਹਨੂੰ ਗੋਲੀ ਮਾਰ ਦੇਣੀ। ਐਸੇ ਹਾਲਾਤ ਬਣ ਗਏ। ਧੀਆਂ ਭੈਣਾਂ ਲੋਕਾਂ ਦੀਆਂ ਅੱਜ ਮਹਿਫੂਜ਼ ਨਹੀਂ ਹੈ, ਐਸੇ ਹਾਲਾਤ ਬਣੇ ਹੋਏ ਨੇ। ਜੇ ਕਿਤੇ ਆਹ ਇਤਿਹਾਸ ਸਾਨੂੰ ਯਾਦ ਹੁੰਦਾ, ਜਿਹੜਾ ਆਪਾਂ ਇਹਨਾਂ ਦਿਨਾਂ ਦੇ ਵਿੱਚ ਯਾਦ ਕਰਦੇ ਹਾਂ, ਹਰ ਵੇਲੇ ਕਿਤੇ ਯਾਦ ਰੱਖਦਾ ਸਿੱਖ, ਤੇ ਉਹ ਇੰਨਾ ਗੁਰੂ ਦੀ ਮੱਤ ਦਾ, ਸਿੱਖੀ ਦਾ ਪ੍ਰਚਾਰ ਕਰਦਾ। ਪਹਿਲਾਂ ਤਾਂ ਸਣੇ ਪਰਿਵਾਰ ਆਪ ਅੰਮ੍ਰਿਤਧਾਰੀ ਹੁੰਦਾ, ਆਪ ਅੰਮ੍ਰਿਤ ਛਕਦਾ, ਆਪਣੇ ਪਰਿਵਾਰ ਨੂੰ ਅੰਮ੍ਰਿਤ ਛਕਾਉਂਦਾ, ਆਪਣੇ ਬੱਚਿਆਂ ਨੂੰ ਸਿੱਖ ਬਣਾਉਂਦਾ। ਫਿਰ ਉਹ ਆਪਣੇ ਰਿਸ਼ਤੇਦਾਰੀ ਵਿੱਚ, ਆਪਣੇ ਨਗਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਦਾ। ਇੱਥੇ ਪੰਜਾਬ ਦੀ ਧਰਤੀ ਤੇ ਨਸ਼ਿਆਂ ਨੂੰ ਤੇ ਕੇਸ ਕਤਲ ਕਰਨ ਨੂੰ ਦੂਰ ਦੂਰ ਤੱਕ ਥਾਂ ਨਹੀਂ ਮਿਲਣੀ ਸੀ, ਜੇ ਸਾਡੀ ਕੌਮ ਜਾਗਦੀ ਹੁੰਦੀ। ਇਹ ਸੁੱਤੀ ਹੋਈ ਕੌਮ ਹੈ। ਤੇ ਇਹਨਾਂ ਵਿੱਚੋਂ ਮਰਜੀਵੜੇ ਪਹਿਲਾਂ ਬਹੁਤ ਸਨ, ਹੁਣ ਵੀ ਨੇ, ਪਰ ਦਿਨੋਂ ਦਿਨ ਹੁਣ ਐਂ ਕਹਿ ਲਈਏ ਵੀ ਸਾਡਾ ਜਿਹੜਾ ਜ਼ਮੀਰ ਹੈ ਉਹ ਡਿੱਗਦਾ ਜਾ ਰਿਹਾ। ਸੰਸਾਰ ਦੀ ਚਮਕ ਦਮਕ ਵਿੱਚ ਜ਼ਿਆਦਾ ਹੋ ਗਿਆ ਤੇ ਗੰਭੀਰਤਾ ਦੇ ਨਾਲ ਆਪਣੇ ਸਿੱਖੀ ਸਿਧਾਂਤਾਂ ਦੀ ਤੇ ਗੁਰੂ ਇਤਿਹਾਸ, ਗੁਰਮਤਿ ਦੀ ਵਿਚਾਰ ਕਰਕੇ ਉਹਦੇ ਉੱਤੇ ਅਮਲ ਨਹੀਂ ਕਰ ਰਹੇ। ਤੇ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਇਆ, ਕਮਰ ਕਸਾ ਜਦੋਂ ਖੋਲ੍ਹਿਆ ਨਾ ਥੱਲਿਓਂ, ਤੇ ਕਹਿੰਦੇ ਇੱਕ ਜ਼ਖਮ ਸੀ, ਉਹਦੇ ਵਿੱਚੋਂ ਖੂਨ ਵਹਿ ਤੁਰਿਆ ਤੇ ਗਰਮ ਪਾਣੀ ਪਾਇਆ, ਖੂਨ ਵਹੇ ਉਹ ਨਾਲੀਆਂ ਦੇ ਵਿੱਚ। ਖੂਨ ਜਦੋਂ ਪਾਣੀ ਦੇ ਨਾਲ ਰਲ ਕੇ ਵਹਿਆ ਤੇ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ, ਕਹਿੰਦੇ ਭਾਈ ਦਇਆ ਸਿੰਘ ਜੀ, ਆਹ ਜਿਹੜਾ ਖੂਨ ਅੱਜ ਮਾਛੀਵਾੜੇ ਦੀ ਧਰਤੀ ਤੇ ਸਾਡਾ ਜਲ ਦੇ ਨਾਲ ਮਿਲ ਕੇ ਕਹਿੰਦੇ ਵਹਿਆ ਹੈ ਨਾ, ਇਸ ਖੂਨ ਦਾ ਸਦਕਾ ਕਹਿੰਦੇ ਇੱਥੇ ਇੰਨੀ ਸ਼ਾਂਤੀ ਹੋਵੇਗੀ ਵੀ ਜਿਹੜਾ ਵੀ ਇੱਥੇ ਆਏਗਾ ਉਹਨੂੰ ਕਹਿੰਦੇ ਇੱਥੇ ਸਕੂਨ ਪ੍ਰਾਪਤ ਹੋਵੇਗਾ, ਝਗੜੇ ਝੇੜੇ ਮਿਟ ਜਾਣਗੇ, ਮਨ ਉਹਨਾਂ ਪਰਮਾਤਮਾ ਦੇ ਨਾਲ ਜੁੜੇਗਾ। ਮਹਾਰਾਜ ਨੇ ਬਚਨ ਕੀਤੇ। ਫਿਰ ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਿਆ। ਦਿਨੇ ਵਿਚਾਰਾਂ ਹੁੰਦੀਆਂ ਰਹੀਆਂ ਵੀ ਕਿਵੇਂ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੜਿਆ, ਸਰਸਾ ਦੇ ਕਿਨਾਰੇ ਚਮਕੌਰ ਸਾਹਿਬ ਦੇ ਯੁੱਧ ਬਾਰੇ। ਸ਼ਾਮ ਹੋ ਗਈ। ਸ਼ਾਮ ਹੋਈ ਤੇ ਪਾਤਸ਼ਾਹ ਜੀ ਨੇ ਰਾਤ ਦੇ ਪ੍ਰਸ਼ਾਦਾ ਛਕਣ ਤੋਂ ਬਾਅਦ ਗੁਲਾਬੇ ਤੇ ਪੰਜਾਬੇ ਨੂੰ ਇਹ ਗੱਲ ਕਹੀ, ਕਹਿੰਦੇ ਵੀ ਤੁਹਾਡੇ ਇਸ ਨਗਰ ਵਿੱਚ ਤਿੰਨ ਸਾਡੇ ਸਿੱਖ ਨੇ, ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਉਹਨਾਂ ਦੇ ਵਿੱਚੋਂ ਇੱਕ ਭਾਈ ਗਨੀ ਖਾਂ ਤੇ ਨਬੀ ਖਾਂ, ਹੁਣ ਹੈ ਤਾਂ ਮੁਸਲਮਾਨ ਨੇ, ਘੋੜਿਆਂ ਦੇ ਵਪਾਰੀ ਨੇ, ਪਰ ਸ਼ਰਧਾ ਭਾਵਨਾ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਨੇ। ਜਾਤ ਪਾਤ ਇੱਕ ਅਲੱਗ ਹੈ, ਭਾਵਨਾ ਇੱਕ ਅਲੱਗ ਹੈ। ਹੁਣ ਕੱਲ੍ਹ ਮੈਂ ਦੇਖ ਰਿਹਾ ਸੀ ਵੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਲੇਰਕੋਟਲੇ ਦੇ ਜਿਹੜੇ ਮੁਸਲਮਾਨ ਵੀਰ ਨੇ, ਉਹਨਾਂ ਨੇ ਉੱਥੇ ਲੰਗਰ ਲਾਏ ਹੋਏ ਨੇ। ਉਹ ਪੱਤਰਕਾਰ ਨੂੰ ਕਹਿ ਰਹੇ ਸਨ ਕਿ ਅਸੀਂ ਹਰ ਸਾਲ ਇਹਨਾਂ ਦੀ ਯਾਦ ਵਿੱਚ ਇੱਥੇ ਲੰਗਰ ਲਾਉਂਦੇ ਹਾਂ। ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਕਿਸੇ ਧਰਮ ਨਾਲ ਸੰਬੰਧਿਤ ਹੈ, ਪਰ ਜਿਹੜੇ ਸ਼ਰਧਾ ਭਾਵਨਾ ਕਰਕੇ ਅੰਦਰੋਂ ਪਿਆਰ ਵਾਲੇ ਸਿੱਖ ਨੇ, ਉਹ ਇਹਨਾਂ ਦਿਨਾਂ ਨੂੰ ਬਹੁਤ ਜ਼ਿਆਦਾ ਭਾਵਨਾ ਦੇ ਨਾਲ ਵਿਰਾਗ ਦੇ ਵਿੱਚ ਆ ਕੇ ਮਨਾ ਰਹੇ ਨੇ, ਹਰ ਤਰ੍ਹਾਂ ਦੀ ਸੇਵਾ ਕਰ ਰਹੇ ਨੇ। ਤੇ ਇਹਨਾਂ ਨੂੰ ਪਾਤਸ਼ਾਹ ਜੀ ਨੇ ਕਿਹਾ ਵੀ ਗੁਲਾਬੇ ਪੰਜਾਬੇ ਨੂੰ ਵੀ ਗਨੀ ਖਾਂ, ਨਬੀ ਖਾਂ ਤੇ ਇੱਕ ਭਾਈ ਨਿਹਾਲਾ ਖੱਤਰੀ ਹੈ ਤੇ ਉਹਦੀ ਮਾਤਾ ਹੈ ਹਰਦੇਈ, ਵੀ ਉਹਨੂੰ ਤੁਸੀਂ ਬੁਲਾ ਕੇ ਲਿਆਓ। ਤੇ ਇਹ ਬੁਲਾ ਕੇ ਲੈ ਕੇ ਆਏ, ਗਨੀ ਖਾਂ ਨਬੀ ਖਾਂ ਆ ਗਏ ਤੇ ਨਾਲ ਉਹ ਮਾਤਾ ਹਰਦੇਈ ਆ ਗਈ। ਉਹਦੀ ਬਹੁਤ ਉਮਰ ਜ਼ਿਆਦਾ ਹੋ ਚੁੱਕੀ ਹੈ। ਗੁਰੂ ਸਾਹਿਬ ਨੇ ਕਿਹਾ ਸੀ ਕਿ ਜੋ ਤੇਰੇ ਕੋਲੋਂ ਸਾਡੀਆਂ ਭੇਟਾਵਾਂ ਨੇ, ਉਹ ਵੀ ਨਾਲ ਲੈ ਕੇ ਆਇਓ। ਹੁਣ ਉਹ ਮਾਤਾ ਹਰਦੇਈ ਗੁਰੂ ਸਾਹਿਬ ਵਾਸਤੇ ਉਹਨੇ ਤਿੰਨ ਚੋਲੇ ਆਪਣੇ ਹੱਥੀਂ ਤਿਆਰ ਕੀਤੇ ਸਨ, ਇੱਕ ਖੱਦਰ ਦਾ, ਕੱਪੜਾ ਆਪ ਬੁਣਿਆ ਸੀ, ਤਿਆਰ ਕੀਤਾ ਸੀ। ਉਹ ਸਾਰਾ ਕੁਝ ਲੈ ਕੇ ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਦੇ ਨਾਲ ਵੀ ਮੈਨੂੰ ਕਲਗੀਧਰ ਪਾਤਸ਼ਾਹ ਦਰਸ਼ਨ ਦੇਣ ਵਾਸਤੇ ਆਪ ਚੱਲ ਕੇ ਆਏ ਹੈ। ਤੇ ਉਹ ਉਸੇ ਵੇਲੇ ਗੁਰੂ ਸਾਹਿਬ ਕੋਲ ਆਏ। ਪਾਤਸ਼ਾਹ ਜੀ ਨੇ ਉਸ ਮਾਤਾ ਨੂੰ ਦਰਸ਼ਨ ਦੇ ਕੇ ਜਿੱਥੇ ਨਦਰੀ ਨਦਰ ਨਿਹਾਲ ਕੀਤਾ, ਮਨ ਦੀਆਂ ਭਾਵਨਾਵਾਂ ਪੂਰੀਆਂ ਕੀਤੀਆਂ। ਸਤਿਗੁਰ ਨੇ ਕਿਹਾ, ਤੁਹਾਡੀ ਜਿਹੜੀ ਇਹ ਭੇਟਾ ਹੈ, ਇਹ ਗੁਰੂ ਕੇ ਚਰਨਾਂ ਵਿੱਚ ਪ੍ਰਵਾਨ ਹੋ ਗਈ ਹੈ ਮਾਤਾ ਜੀ। ਵੀ ਹੁਣ ਤੁਹਾਡੇ ਕੋਲੇ ਸਮਾਂ ਥੋੜ੍ਹਾ ਹੈ, ਬਸ ਅੱਜ ਦੀ ਰਾਤ ਦਾ ਸਮਾਂ ਹੈ। ਸਾਡੇ ਇੱਥੇ ਰਹਿੰਦੇ ਰਹਿੰਦੇ ਤੁਸੀਂ ਕਹਿੰਦੇ ਪਰਮਾਤਮਾ ਦਾ ਭਜਨ ਕਰਦੇ ਹੋਏ ਕੱਲ੍ਹ ਅੰਮ੍ਰਿਤ ਵੇਲੇ ਨਿਰੰਕਾਰ ਦੇ ਚਰਨਾਂ ਦੇ ਵਿੱਚ ਜਾ ਬਿਰਾਜਣਾ ਹੈ, ਸਰੀਰ ਨੂੰ ਤਿਆਗ ਦੇਣਾ ਹੈ। ਵੀ ਤੁਹਾਡੇ ਸਵਾਸ ਇੰਨੇ ਕੁ ਰਹਿੰਦੇ ਨੇ ਤੇ ਤੁਹਾਡੀ ਸੇਵਾ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋ ਗਈ, ਤੁਹਾਡਾ ਲੋਕ ਸੁਖੀਆ ਹੋ ਗਿਆ, ਤੁਹਾਡਾ ਪਰਲੋਕ ਹੁਣ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਸੁਹੇਲਾ ਹੋਵੇਗਾ। ਇਹ ਵਚਨ ਕੀਤੇ। ਮਾਤਾ ਨੂੰ ਸਤਿਗੁਰਾਂ ਨੇ ਹੱਥੀਂ ਪ੍ਰਸ਼ਾਦ ਦਿੱਤਾ, ਨਿਵਾਜਿਆ। ਗਨੀ ਖਾਂ ਤੇ ਨਬੀ ਖਾਂ ਦੀ ਸੇਵਾ ਲਾਈ ਹੈ ਪਾਤਸ਼ਾਹ ਜੀ ਨੇ। ਤੇ ਨਾਲ ਇਹ ਜਿਹੜੇ ਚੋਲੇ ਨੇ, ਇਹ ਰੰਗਣ ਵਾਸਤੇ ਗੁਰੂ ਸਾਹਿਬ ਜੀ ਨੇ ਦੇ ਦਿੱਤੇ, ਕਿਉਂ ਸਮਾਂ ਆਪਣੇ ਕੋਲੇ ਇੰਨਾ ਹੁੰਦਾ ਨਹੀਂ। ਇਹ ਬਾਤਾਂ ਗੁਰੂ ਕੀਆਂ ਪਾਉਣ ਵਾਸਤੇ ਤਾਂ ਸੁਣਨ ਵਾਲੇ ਦਾ ਵੀ ਮਨ ਕਰਦਾ ਅਸੀਂ ਸੁਣੀਏ, ਜਿੰਨਾ ਮਰਜ਼ੀ ਸਮਾਂ ਲੱਗੇ। ਸੁਣਾਉਣ ਵਾਲੇ ਦਾ ਮਨ ਵੀ ਕਰਦਾ, ਪਰ ਆਪਾਂ ਨੂੰ ਸਮੇਂ ਦੀ ਹੱਦ ਦੇ ਵਿੱਚ ਰਹਿਣਾ ਪੈਂਦਾ ਹੈ। ਤੇ ਪਾਤਸ਼ਾਹ ਜੀ ਨੇ ਉਹ ਵਸਤਰ ਰੰਗਣ ਵਾਸਤੇ ਭਾਈ ਗੁਲਾਬੇ ਨੂੰ ਕਿਹਾ, ਲਲਾਰੀ ਨੂੰ ਦੇ ਕੇ ਆਓ ਵੀ ਸਾਨੂੰ ਇਹ ਕੱਲ੍ਹ ਸਵੇਰੇ ਚਾਹੀਦੇ ਨੇ। ਜਦ ਲਲਾਰੀ ਕੋਲ ਲੈ ਕੇ ਗਏ, ਉਹ ਕਹਿੰਦਾ ਵੀ ਘੱਟੋ ਘੱਟ 3 ਦਿਨ ਲੱਗ ਜਾਣਗੇ, ਮੇਰੇ ਕੋਲ ਰੰਗ ਵੀ ਮੁੱਕਿਆ ਹੋਇਆ ਤੇ ਰੰਗ ਲੈ ਕੇ ਆਊਂਗਾ, ਕੱਲ੍ਹ ਨੂੰ ਰੰਗ ਕਾੜਾਂਗੇ ਤੇ ਪਰਸੋਂ ਨੂੰ ਇਹਨਾਂ ਨੂੰ ਰੰਗ ਦੇਵਾਂਗੇ, ਫਿਰ ਸੁੱਕਣਗੇ, ਇਹ ਚੌਥੇ ਨੂੰ ਪਾਉਣ ਜੋਗੇ ਹੋਣਗੇ। ਤੇ ਉਹ ਮੁੜ ਆਏ, ਉਹਨਾਂ ਨੇ ਆ ਕੇ ਦੱਸਿਆ। ਪਾਤਸ਼ਾਹ ਕਹਿੰਦੇ, ਤੁਸੀਂ ਉਹਨੂੰ ਕਹੋ ਵੀ ਜਿਹੜਾ ਤੇਰਾ ਮੱਟ ਹੈ, ਤੂੰ ਉਹਦੇ ਵਿੱਚ ਇਹਨਾਂ ਚੋਲਿਆਂ ਨੂੰ, ਮੈਨੂੰ ਖੇਸ ਨੂੰ ਪਾ ਦੇ ਤੇ ਪਾਣੀ ਪਾ ਕੇ ਉੱਤੇ ਕੱਪੜਾ ਪਾ ਦੇ, ਵੀ ਪਰਮਾਤਮਾ ਆਪਣੇ ਆਪ ਇਹਨੂੰ ਰੰਗ ਚੜ੍ਹ ਜਾਵੇਗਾ। ਤੇ ਉਹ ਲਲਾਰੀ ਨੇ ਚਲੋ ਇਸੇ ਤਰ੍ਹਾਂ ਕੀਤਾ। ਮਨ ਵਿੱਚ ਸ਼ੰਕਾ ਸੀ ਵੀ ਅੱਜ ਤੱਕ ਕਦੇ ਹੋਇਆ ਤਾਂ ਹੈ ਨਹੀਂ, ਪਰ ਫਿਰ ਉਹਨੇ ਸੋਚਿਆ ਵੀ ਚਲੋ ਆਪਾਂ ਆਪਣੇ ਪੈਸੇ ਲੈ ਲੈਣੇ ਆ ਜਿੰਨੇ ਬਣਦੇ ਨੇ, ਵੀ ਰੰਗ ਚੜ੍ਹੇ ਨਾ ਚੜ੍ਹੇ ਹੁਣ ਇਹ ਜਾਣਨ ਜਾਂ ਇਹਨਾਂ ਦਾ ਗੁਰੂ ਜਾਣੇ। ਕਹਿੰਦੇ ਜਦੋਂ ਉਹਨਾਂ ਨੇ ਉਹ ਮੱਟ ਵਿੱਚ ਕੱਪੜੇ ਪਾ ਦਿੱਤੇ ਖਾਲੀ ਪਾਣੀ ਵਿੱਚ, ਤੇ ਜਦੋਂ ਸਵੇਰੇ ਉਹਨਾਂ ਨੇ ਕੱਢੇ ਤੇ ਉਹ ਦੇਖ ਕੇ ਹੈਰਾਨ ਹੋ ਰਿਹਾ ਹੈ ਲਲਾਰੀ ਵੀ ਇੰਨਾ ਗੂੜਾ ਰੰਗ ਇਹਨਾਂ ਕੱਪੜਿਆਂ ਨੂੰ ਚੜ੍ਹਿਆ, ਇੰਨਾ ਤਾਂ ਜੇ ਅਸਲੀ ਰੰਗ ਸਾਡੇ ਕੋਲ ਹੁੰਦਾ ਉਹਦੇ ਨਾਲ ਵੀ ਨਹੀਂ ਚੜ੍ਹਨਾ ਸੀ। ਉਹਦੇ ਮਨ ਵਿੱਚ ਭਾਵਨਾ ਬਣ ਗਈ ਵੀ ਇਹ ਕੋਈ ਇਹਨਾਂ ਦਾ ਜਿਹੜਾ ਮੁਰਸ਼ਦ ਹੈ ਨਾ ਗੁਰੂ, ਕੋਈ ਪੀਰ ਆ, ਪੂਰਾ ਪੂਰਾ ਹੈ, ਪੂਰਾ ਗੁਰੂ ਹੈ। ਤੇ ਉਹ ਫਿਰ ਇਹਨਾਂ ਦੇ ਨਾਲ ਬਸਤਰ ਲੈ ਕੇ ਦਰਸ਼ਨ ਕਰਨ ਵਾਸਤੇ ਆ ਗਿਆ। ਗੁਰੂ ਸਾਹਿਬ ਦੀ ਆਗਿਆ ਦੇ ਨਾਲ ਉਹਨੇ ਦਰਸ਼ਨ ਕੀਤੇ। ਪਾਤਸ਼ਾਹ ਜੀ ਨੇ ਇਹਨੂੰ ਮੋਹਰਾਂ ਦਿੱਤੀਆਂ ਵੀ ਆਹ ਲੈ ਤੇਰੀ ਜਿੰਨੀ ਮਿਹਨਤ ਹੈ। ਕਹਿੰਦਾ, ਮਹਾਰਾਜ ਜੀ, ਪਹਿਲਾਂ ਤਾਂ ਮੇਰੀ ਭੁੱਲ ਦੀ ਖਿਮਾ ਦਿਓ ਵੀ ਮੈਂ ਤੁਹਾਡੇ ਤੇ ਸ਼ੰਕਾ ਕੀਤਾ। ਤੁਸੀਂ ਸਰਬ ਕਲਾ ਸਮਰੱਥ ਹੋ, ਮੇਰੇ ਘਰ ਵਿੱਚ ਗਰੀਬੀ ਵੀ ਹੈ ਤੇ ਪਾਤਸ਼ਾਹ ਜੀ ਸਾਡੇ ਘਰ ਵਿੱਚ ਔਲਾਦ ਵੀ ਹੈ ਨਹੀਂ, ਤੇ ਕਿਰਪਾ ਕਰੋ ਵੀ ਸਾਡੇ ਸਾਰੇ ਦੁੱਖ ਦੂਰ ਕਰ ਦਿਓ। ਹੁਣ ਜਿਹੜਾ ਗੁਰੂ ਆਪਣੇ ਪਰਿਵਾਰ ਨੂੰ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਕੇ ਆਇਆ, ਸਾਧ ਸੰਗਤ ਜੀ, ਉਹ ਇਹ ਵੀ ਕਹਿ ਸਕਦਾ ਸੀ ਵੀ ਭਾਈ ਸੰਸਾਰ ਨਾਸ਼ਵਾਨ ਹੈ, ਵੀ ਇੱਥੇ ਤਾਂ ਮੈਂ ਆਪਣੇ ਪੁੱਤ ਕੁਰਬਾਨ ਕਰ ਦਿੱਤੇ, ਕੁਝ ਵੀ ਨਾਲ ਜਾਣ ਵਾਲਾ ਨਹੀਂ। ਪਰ ਉਸ ਵੇਲੇ ਵੀ ਸਤਿਗੁਰ ਨੇ ਵੇਖੋ ਮਿਹਰਾਂ ਦੇ ਘਰ ਵਿੱਚ ਆ ਕੇ ਉਹਨਾਂ ਨੂੰ ਕਿਹਾ, ਤੁਸੀਂ ਮੋਹਰਾਂ ਰੱਖੋ, ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਜਾ ਕੇ ਸਿਮਰਨ ਕਰੋ, ਤੁਹਾਡੀ ਅੱਜ ਤੋਂ ਗਰੀਬੀ ਵੀ ਕੱਟੀ ਗਈ ਤੇ ਤੁਹਾਡੇ ਘਰ ਪੁੱਤਰ ਵੀ ਪੈਦਾ ਹੋਵੇਗਾ। ਇਹ ਬਚਨ ਕਰ ਦਿੱਤੇ ਪਾਤਸ਼ਾਹ ਜੀ ਨੇ। ਇੱਥੇ ਸਤਿਗੁਰੂ ਜੀ ਇਹਦੇ ਘਰ ਵਿੱਚ ਰਾਤ ਰਹੇ ਨੇ। ਜਿਹੜੀ ਰਾਤ ਬਤੀਤ ਹੋਈ ਹੈ, ਇਹ ਸਾਰੀ ਰਾਤ ਦਾ ਇਤਿਹਾਸ ਹੈ ਵੀ ਅੰਮ੍ਰਿਤ ਵੇਲਾ ਹੋਇਆ ਤੇ ਉਦੋਂ ਇਹ ਅੰਮ੍ਰਿਤ ਵੇਲੇ ਕੱਪੜਿਆਂ ਨੂੰ ਗੂੜਾ ਰੰਗ ਚੜ੍ਹਿਆ ਤੇ ਇਹਨਾਂ ਨੇ ਆ ਕੇ ਗੁਰੂ ਚਰਨਾਂ ਵਿੱਚ ਇਹ ਬੇਨਤੀ ਕੀਤੀ। ਅੱਜ 10 ਪੋਹ ਨੂੰ ਪਾਤਸ਼ਾਹ ਨੇ ਇਹਨਾਂ ਨੂੰ ਇਹ ਬਚਨ ਕੀਤਾ, ਤੁਹਾਡੇ ਘਰ ਪੁੱਤਰ ਵੀ ਹੋਵੇਗਾ। ਤੇ 10 ਪੋਹ ਨੂੰ ਫਿਰ ਅੰਮ੍ਰਿਤ ਵੇਲੇ ਮਾਤਾ ਹਰਦੇਈ ਜਿਹੜੀ ਹੈ, ਨਿਹਾਲੇ ਖੱਤਰੀ ਦੀ ਮਾਂ, ਉਹ ਨਿਤਨੇਮ ਸਿਮਰਨ ਕਰਕੇ ਉਹ ਵੀ ਆਪਣਾ ਸਰੀਰ ਤਿਆਗ ਦਿੰਦੀ ਹੈ। ਪਾਤਸ਼ਾਹ ਜੀ ਇਹਦੇ ਘਰੋਂ ਅੱਜ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਸਾਹਿਬ ਦੀ ਧਰਤੀ ਤੋਂ ਅੱਜ ਇੱਧਰ ਨੂੰ ਕਹਿ ਲਈਏ ਆਪਣੇ ਲੁਧਿਆਣੇ ਵਾਲੇ ਇਲਾਕੇ ਵੱਲ ਨੂੰ ਪਾਤਸ਼ਾਹ ਹੌਲੀ ਹੌਲੀ ਚਰਨ ਪਾਉਂਦੇ ਨੇ, ਚਾਲੇ ਪਾਉਂਦੇ ਨੇ। ਤੇ ਜਦੋਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਦਾ ਜ਼ਿਕਰ ਕਰੀਏ, ਜਿਹੜੀ ਰਾਤ 9 ਪੋਹ ਦੀ ਰਾਤ ਬਤੀਤ ਹੋਈ ਹੈ, ਜਿਹੜੀ ਆਪਾਂ ਅੱਜ ਸੌਂ ਕੇ ਬਤੀਤ ਕੀਤੀ ਹੈ, ਇਸ ਰਾਤ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਰੱਖਿਆ ਗਿਆ ਹੈ, ਕੈਦ ਕੀਤਾ ਗਿਆ ਸੀ। ਕੋਈ ਉਹਨਾਂ ਨੂੰ ਖਾਣ ਵਾਸਤੇ ਪ੍ਰਸ਼ਾਦਾ ਨਹੀਂ ਦਿੱਤਾ ਗਿਆ, ਕੋਈ ਉੱਪਰ ਲੈਣ ਨੂੰ ਕੱਪੜਾ ਨਹੀਂ, ਤੇ ਕੋਤਵਾਲੀ ਦੇ ਵਿੱਚ ਠੰਡਾ ਫਰਸ਼ ਹੈ।
ਤੇ ਅੱਗੋਂ ਦਰਵਾਜ਼ਾ ਵੀ ਉਹਦਾ ਖੁੱਲ੍ਹਾ ਹੈ, ਸਲਾਖਾਂ ਖੁੱਲ੍ਹੀਆਂ ਨੇ। ਉੱਥੇ ਕੈਦ ਕੀਤਾ। ਸਾਰੀ ਰਾਤ ਮਾਤਾ ਗੁਜਰ ਕੌਰ ਦੋਵੇਂ ਸਾਹਿਬਜ਼ਾਦਿਆਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਇਤਿਹਾਸ ਸੁਣਾਉਂਦੀ ਹੈ ਗੁਰੂ ਚਰਨਾਂ ਦੇ ਨਾਲ ਵੀ ਕਿਵੇਂ ਸਿੱਖੀ ਸਿਦਕ ਨਿਭਾਉਣਾ ਹੈ। ਉਹ ਸਾਰੀ ਰਾਤ ਮਾਤਾ ਨੇ ਪਾਠ ਪੜ੍ਹਾਇਆ ਹੈ। ਮਾਤਾ ਦੇ ਮਨ ਵਿੱਚ ਇੱਕੋ ਹੀ ਭਾਵਨਾ ਹੈ ਕਿ ਇਹ ਮੇਰੇ ਪੋਤੇ ਉਮਰਾਂ ਦੇ ਛੋਟੇ ਨੇ, ਕਿਤੇ ਡੋਲ ਨਾ ਜਾਣ, ਇਹ ਸਿੱਖੀ ਸਿਦਕ ਨਿਭਾ ਜਾਣ। ਉਹ ਅਰਦਾਸ ਵੀ ਕਰਦੀ ਹੈ ਇਹਨਾਂ ਨੂੰ ਆਪਣੇ ਗੁਰੂ ਸਾਹਿਬਾਨਾਂ ਦੀ, ਸ਼ਹੀਦ ਸਿੰਘਾਂ ਦਾ ਜੀਵਨ ਸੁਣਾ ਕੇ ਇਹਦਾ ਮਨ ਦੇ ਵਿੱਚ ਹੋਰ ਜ਼ਿਆਦਾ ਪਰਪੱਕਤਾ ਪੈਦਾ ਕਰ ਰਹੀ ਹੈ। ਇਸੇ ਤਰ੍ਹਾਂ ਰਾਤ ਇਹਨਾਂ ਦੀ ਬਤੀਤ ਹੋਈ ਹੈ। ਅੱਜ ਦੇ ਦਿਨ ਜਦੋਂ ਦਿਨ ਚੜ੍ਹਦਾ ਹੈ ਤੇ ਕਹਿ ਲਈਏ ਵੀ 9-10 ਵਜੇ ਦਾ ਸਮਾਂ ਹੋਵੇਗਾ, ਜਦੋਂ ਗੱਡਿਆਂ ਦੇ ਵਿੱਚ ਬਿਠਾ ਕੇ ਕੋਤਵਾਲੀ ਤੋਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਅੱਜ ਸਰਹੰਦ ਦੀ ਧਰਤੀ ਤੇ ਭੇਜਿਆ ਜਾਵੇਗਾ। ਅੱਜ 10 ਪੋਹ ਦੀ ਪਹਿਲੀ ਰਾਤ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਬਤੀਤ ਕਰਨਗੇ ਤੇ ਪਾਤਸ਼ਾਹ ਉੱਚ ਦਾ ਪੀਰ ਬਣ ਕੇ ਅੱਜ ਇਹਦੇ ਘਰੋਂ ਚੱਲ ਪੈਣਗੇ ਮਾਛੀਵਾੜੇ ਤੋਂ। ਅੱਗੇ ਫਿਰ ਇਤਿਹਾਸ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਕਿਉਂਕਿ ਸਾਧ ਸੰਗਤ ਜੀ, ਜਿਹੜਾ ਇਤਿਹਾਸ ਹੈ, ਇਹ ਆਪਣੇ ਸਿੱਖ ਧਰਮ ਦੇ ਜਿੰਨੇ ਪੁਰਾਤਨ ਲਿਖਾਰੀ ਹੋਏ ਨੇ ਤੇ ਅੱਜ ਦੇ ਸਮੇਂ ਵਿੱਚ ਸੁਣਾਉਣ ਵਾਲੇ, ਅੱਜ ਦੇ ਸਮੇਂ 'ਚ ਵੀ ਜੋ ਲਿਖਿਆ ਜਾ ਰਿਹਾ ਹੈ, ਇਹਦੇ ਵਿੱਚ ਕਈ ਤਰ੍ਹਾਂ ਕਰਕੇ ਕੁਝ ਨਵੀਆਂ ਗੱਲਾਂ ਸਾਨੂੰ ਪਤਾ ਲੱਗ ਰਹੀਆਂ ਨੇ ਤੇ ਕੁਝ ਸਾਰਿਆਂ ਨੇ ਥੋੜ੍ਹਾ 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 ਕਰਕੇ ਫਰਕ ਪਾਇਆ ਹੈ। ਇਸ ਕਰਕੇ ਆਪਾਂ ਗੁਰੂ ਸਾਹਿਬ ਜੀ ਉੱਤੇ ਭਰੋਸਾ ਰੱਖਦੇ ਹੋਏ ਪੁਰਾਤਨ ਇਤਿਹਾਸ ਨੂੰ ਪਹਿਲ ਦੇਣੀ ਹੈ, ਕਿਉਂਕਿ ਸਿੱਖੀ ਸਿਦਕੀ ਸਿੱਖ ਨੇ ਜਿਹੜੇ, ਉਹਨਾਂ ਨੇ ਬਹੁਤ ਖੋਜ ਕਰਕੇ ਬੜੀ ਭਾਵਨਾ ਦੇ ਨਾਲ ਲਿਖਿਆ ਹੈ। ਤੇ ਨਾਲ ਹੀ ਕੋਸ਼ਿਸ਼ ਕਰਨੀ ਹੈ ਵੀ ਆਪਾਂ ਆਪਣੇ ਘਰ ਵਿੱਚ ਵੀ ਸਿੱਖੀ ਲੈ ਕੇ ਆਈਏ, ਨਸ਼ਿਆਂ ਤੋਂ ਗੁਰੇਜ਼ ਕਰੀਏ, ਕੇਸਾਂ ਦੀ ਬੇਅਦਬੀ ਆਪਾਂ ਨਾ ਕਰੀਏ, ਕਿਉਂਕਿ ਇਹ ਬਹੁਤ ਵੱਡਾ ਹੀ ਬੱਜਰ ਕੁਰਹਿਤ ਹੈ। ਤੇ ਸ਼ਹੀਦਾਂ ਸਿੰਘਾਂ ਦੇ ਆਪਾਂ ਦਿਨ ਵੀ ਮਨਾ ਰਹੇ ਹਾਂ, ਲੰਗਰ ਵੀ ਲਾ ਰਹੇ ਹਾਂ, ਅਨੇਕਾਂ ਤਰ੍ਹਾਂ ਕਰਕੇ ਸੇਵਾਵਾਂ ਕਰ ਰਹੇ ਹਾਂ, ਤੇ ਨਾਲ ਆਪਾਂ ਉਹ ਕੰਮ ਵੀ ਕਰਦੇ ਹਾਂ ਜਿਹੜੇ ਕੰਮਾਂ ਕਰਕੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ। ਜੇ ਕੇਸ ਹੀ ਕਤਲ ਕਰਾਉਣੇ ਹੁੰਦੇ ਤੇ ਸਾਹਿਬਜ਼ਾਦੇ ਸ਼ਹੀਦਾਂ ਸਿੰਘਾਂ ਦੇ ਹੋਏ ਹੁੰਦੇ, ਉਹਨਾਂ ਨੇ ਨਹੀਂ ਕਰਾਏ।
ਕਿਉਂਕਿ ਕੇਸ ਜ਼ਰੂਰੀ ਹੈ, ਗੁਰੂ ਦੀ ਮੋਹਰ ਹੈ। ਅੰਮ੍ਰਿਤ ਛਕਣਾ, ਕੇਸ ਰੱਖਣਾ ਜ਼ਰੂਰੀ ਹੈ। ਉਹਨਾਂ ਨੇ ਸਿੱਖੀ ਸਿਧਾਂਤਾਂ 'ਤੇ ਪਹਿਰੇ ਦਿੱਤੇ। ਹਰ ਇੱਕ ਕਸ਼ਟ, ਐਡੇ ਵੱਡੇ ਵੱਡੇ ਦੁੱਖ ਜਿਨ੍ਹਾਂ ਬਾਰੇ ਆਪਾਂ ਮਹਿਸੂਸ ਨਹੀਂ ਕਰ ਸਕਦੇ, ਉਹ ਆਪਣੇ ਸਰੀਰ 'ਤੇ ਸਹੇ ਨੇ। ਪਰ ਆਪਾਂ ਫਿਰ ਵੀ ਕੇਸ ਵੀ ਕਤਲ ਕਰਾ ਰਹੇ ਹਾਂ, ਨਸ਼ੇ ਵੀ ਕਰ ਰਹੇ ਹਾਂ। ਥੋੜ੍ਹਾ ਜਿਹਾ ਧਿਆਨ ਦਈਏ, ਜ਼ਿਆਦਾ ਨਹੀਂ ਤਾਂ ਕਮ ਸੇ ਕਮ ਆ ਜਿਹੜਾ ਹਫ਼ਤਾ ਚੱਲ ਰਿਹਾ, ਇਹਨਾਂ ਦਿਨਾਂ ਵਿੱਚ ਤਾਂ ਆਪਾਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਆਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।